ਪਿਛਲੇ ਦਿਨਾਂ 'ਚ ਭਾਨੇ ਸਿੱਧੂ ਨੂੰ ਮਤਲਬ ਇੱਕ ਝੂਠਾ ਕਹਿ ਕੇ ਉਹਨੂੰ ਗ੍ਰਿਫਤਾਰ ਕੀਤਾ ਗਾ ਤੇ ਤਸ਼ੱਦਦ ਵੀ ਕੀਤਾ ਉਹ ਤੇ। ਜੇ ਅਸੀਂ ਮਤਲਬ ਇੱਕ ਕੇਸ 'ਚ ਉਹਦੀ ਜ਼ਮਾਨਤ ਵੀ ਕਰਾ ਲਈ ਸੀ ਪਰਿਵਾਰ ਵਾਲਿਆਂ ਨੇ, ਤਾਂ ਫਿਰ ਫੜ ਕੇ ਫਿਰ ਪਰਚਾ ਪਾਤਾ। ਮਾੜੀ ਗੱਲ ਇਹ ਹੈ, ਹਟਣਾ ਤਾਂ ਸਰਕਾਰ ਨੂੰ ਪਿੱਛੇ ਚਾਹੀਦਾ, ਜਿਹਦੇ ਭਾਨੇ ਦੇ ਪਿੰਡ ਦੋਨੋਂ, ਉਹਦੇ ਪਿੰਡ ਦੇ ਵਿੱਚ ਵੱਡਾ ਇਕੱਠ ਹੋਇਆ ਹੈਗਾ, ਹੱਕ ਤਾਂ ਬਣਦਾ ਸੀ ਉਹਦੇ ਉਹਨੂੰ ਰਿਹਾ ਕਰਨਾ, ਪਰ ਉਹਦੇ ਭਾਈ ਤੇ ਤੇ ਉਹ ਤੇ ਇੱਕ ਪਰਚਾ ਹੋਰ ਪਾਤਾ ਉਹਦੇ। ਇਹ ਖਬਰ ਨਹੀਂ ਲੋਕਾਂ ਨੂੰ ਸਰਕਾਰ ਕਮਜ਼ੋਰ ਸਮਝਦੀ ਹੈ ਵੀ ਕੁਝ ਕਰ ਨਹੀਂ ਸਕਦੇ। ਫਿਰ ਉਦੋਂ ਬਾਅਦ ਪ੍ਰਸ਼ਾਸਨ ਨਾਲ ਵੱਡੀ ਵੱਡੀ ਪੱਧਰ ਤੇ ਮੀਟਿੰਗਾਂ ਚੱਲੀਆਂ, 4.5 ਘੰਟੇ ਮੀਟਿੰਗ ਚੱਲੀ, ਇੱਕ ਦਿਨ ਉਦੋਂ ਪਹਿਲਾਂ ਮੀਟਿੰਗ ਚੱਲੀ। ਅਸੀਂ ਬਾਰ-ਬਾਰ ਇਹ ਕਹਿ ਰਹੇ ਸੀ ਵੀ ਤੁਸੀਂ ਬਿਨਾਂ ਸ਼ਰਤ ਰਿਹਾ ਕਰ ਦਿਓ, ਪ੍ਰਸ਼ਾਸਨ ਇਹ ਕਹਿ ਰਹੇ ਸੀ ਵੀ ਤੁਸੀਂ ਜ਼ਮਾਨਤ ਕਰਾ ਲਓ। ਅਸੀਂ ਕਿਹਾ ਵੀ ਇੱਕ ਕੇਸ 'ਚ ਕਰਾ ਲਈ ਸੀ, ਤੁਸੀਂ ਦੁਬਾਰੇ ਪਰਚਾ ਪਾਤਾ, ਕਿਉਂ ਕਰਾਵਾਂਗੇ ਅਸੀਂ? ਤਾਂ ਉਹਨਾਂ ਨੇ ਨਹੀਂ ਰਿਹਾ ਕਰਿਆ। ਤਾਂ ਪਹਿਲਾਂ ਅਸੀਂ ਪ੍ਰੋਗਰਾਮ ਵੱਡੇ ਇਕੱਠ 'ਚ 5 ਤਰੀਕ ਦਾ ਰੱਖਿਆ ਸੀ, ਫਿਰ ਸਾਨੂੰ ਲੱਗਿਆ ਵੀ ਜਦੋਂ ਪਰਚਾ ਹੋਰ ਪਾਤਾ, ਸਾਨੂੰ ਐਮਰਜੈਂਸੀ ਮੀਟਿੰਗ ਭਾਨੇ ਦੇ ਪਿੰਡ ਸੱਦ ਕੇ ਅਸੀਂ ਮਤਲਬ 3 ਤਰੀਕ ਦਾ ਪ੍ਰੋਗਰਾਮ ਰੱਖਿਆ ਸੀਗਾ। ਤਾਂ ਅੱਜ ਜਿਹੜੇ ਮੈਨੂੰ ਫੋਨ ਆਏ ਨੇ, ਮੇਰੇ ਜ਼ਿਲ੍ਹਾ ਪ੍ਰਧਾਨਾਂ ਦੇ ਫੋਨ ਆਏ ਨੇ, ਹਰ ਇੱਕ ਦੇ ਘਰੇ ਪੁਲਿਸ ਲਾਈ ਹੋਈ ਹੈ। ਤੇ ਜੋ ਮੈਂ ਤੜਕੇ ਗੱਡੀ ਲੈ ਕੇ ਬਾਹਰ ਨਿਕਲਿਆ ਤਾਂ ਮੇਰੇ ਬਾਹਰ ਵੀ ਪੁਲਿਸ ਲਾਤੀ, ਮੇਰੀ ਬੀਹੀ ਸਮਝ ਲੈ ਵੀ ਉਹਨੂੰ ਘੇਰਿਆ, ਮੇਰੇ ਨਾਂ ਤੇ ਬੀਹੀ ਦਾ ਨਾਂ ਵੱਜਦਾ। ਮੈਂ ਕਹਿੰਦਾ ਸਰਕਾਰ ਦੀ ਵੱਡੀ ਗੱਲ ਆ, ਜਿੱਥੇ ਨੌਜਵਾਨ ਜਾਣਗੇ ਵੱਡੀ ਪੱਧਰ ਤੇ, ਕਿਉਂ ਲੋਕਾਂ 'ਚ ਰੋਸ ਹੈ। ਜੇ ਇਹਨਾਂ ਨੇ ਮੇਨ ਲੀਡਰਾਂ ਨੂੰ ਰੋਕ ਲਿਆ ਤੇ ਉੱਥੇ ਕੰਟਰੋਲ ਨਾ ਹੋਇਆ, ਕੋਈ ਘਟਨਾ ਵਾਪਰ ਗਈ, ਤਾਂ ਉਹਦੀ ਜ਼ਿੰਮੇਦਾਰ ਸਰਕਾਰ ਹੋਊਗੀ ਤੇ ਪ੍ਰਸ਼ਾਸਨ ਹੋਊਗਾ। ਕਿਉਂ ਅਸੀਂ ਹਮੇਸ਼ਾ ਵਾਸਤੇ ਵੱਡੇ ਵੱਡੇ ਇਕੱਠਾਂ ਨੂੰ ਕੰਟਰੋਲ ਕਰ ਲੈਂਦੇ ਹਾਂ, ਲੋਕਾਂ ਨੂੰ ਹੁੱਲੜਬਾਜ਼ੀ ਕੋਈ ਕਰਨ ਨਹੀਂ ਦਿੰਦੇ ਵੀ ਨਹੀਂ ਵੀ ਲੜਨਾ ਨਹੀਂ। ਕਿਉਂ ਜੇ ਪੁਲਿਸ ਵੀ ਸਾਡੀ ਹੈ, ਸਾਡੇ ਨੌਜਵਾਨ ਨੇ ਤੇ ਅਸੀਂ ਵੀ ਉਹਨਾਂ ਦੇ ਆ। ਸਰਕਾਰ ਆਪਦੀਆਂ ਕੁਰਸੀਆਂ ਤੇ ਬੈਠੀ ਰਹਿੰਦੀ ਆ, ਮੁੱਖ ਮੰਤਰੀ ਦਾ ਕੁਝ ਨਹੀਂ ਵਿਗੜਨਾ, ਉਹਦੇ ਮੰਤਰੀਆਂ ਦਾ ਕੁਝ ਨਹੀਂ ਵਿਗੜਨਾ। ਜੇ ਕੋਈ ਝੜਪ ਪੈਂਦੀ ਆ, ਸਾਡੀ ਤੇ ਪੁਲਿਸ ਦੀ ਪਊਗੀ, ਦੋਨਾਂ ਪਾਸੋਂ ਸਾਡਾ ਹੀ ਨੁਕਸਾਨ ਹੋਊਗਾ। ਮੈਂ ਦੁਬਾਰਾ ਤੁਹਾਡੇ ਰਾਹੀਂ ਇਹੀ ਕਹਿਣਾ ਚਾਹੁੰਦਾ, ਕਿੰਨਾ ਕੁ ਚਿਰ ਬੈਠਣਗੇ ਉੱਥੇ? ਅਣਮਿੱਥੇ ਲਈ ਧਰਨਾ ਚੱਲੂਗਾ, ਫਿਰ ਅਣਮਿੱਥੇ ਸਮੇਂ ਲਈ ਮੇਰਾ ਘਰ ਘੇਰਿਆ ਜਾਊਗਾ। ਜਦੋਂ ਵੀ ਛੱਡਣਗੇ ਮੈਂ ਉਦੋਂ ਜਾਊਂਗਾ। ਰਾਤ ਨੂੰ ਛੱਡ ਦੇਣ ਮੈਨੂੰ, ਜਦੋਂ ਮੇਰਾ ਘਰ ਛੱਡਣਗੇ ਮੈਂ ਕੇਰਾਂ ਉੱਥੇ ਜਾਊਂਗਾ ਹੀ ਜਾਊਂਗਾ। ਪਰ ਮੈਂ ਇਕੱਠ ਤੋਂ ਵਿਝੜ ਜੇ ਕੇਰਾਂ ਉਹਦੀ ਕੋਠੀ ਦੇ ਬਾਹਰ ਕੇ ਜਾ ਕੇ ਆਊਂਗਾ, ਜਦੋਂ ਮੈਨੂੰ ਉੱਥੇ ਛੱਡਣਗੇ। ਮੈਂ ਸਰਕਾਰ ਦੀ ਇਸ ਗੱਲ ਦੀ ਨਿਖੇਧੀ ਕਰਦਾ। ਬੜਾ ਮਾਹੌਲ ਠੀਕ ਚੱਲ ਰਿਹਾ ਸੀ ਪੰਜਾਬ ਦਾ। ਮੈਂ ਕਹਿੰਦਾ ਪੈਸੇ ਵੱਧ ਹੋਣ, ਪੈਸੇ ਘੱਟ ਹੋਣ, ਘਰ ਦਾ ਮਾਹੌਲ ਠੀਕ ਚਾਹੀਦਾ। ਮਤਲਬ ਇਹ ਸਰਕਾਰ ਕੋਲੇ ਪੈਸੇ ਵੱਧ ਹੋਣ, ਘੱਟ ਹੋਣ, ਗਿਣਤੀ ਐਮਐਲਏ ਘੱਟ ਹੋਵੇ, ਵੱਧ ਹੋਵੇ, ਪਰ ਸਟੇਟ ਦਾ ਮਾਹੌਲ ਠੀਕ ਚਾਹੀਦਾ। ਇਹ ਖੁਦ ਮੁੱਖ ਮੰਤਰੀ ਸਟੇਟ ਦਾ ਮਾਹੌਲ ਨੂੰ ਖਰਾਬ ਕਰ ਰਿਹਾ। ਸਾਨੂੰ ਵੱਡੀ ਆਸ ਬੱਝੀ ਸੀ ਲੋਕਾਂ ਨੇ, ਇਹਨਾਂ ਦੇ 92 ਐਮਐਲਏ ਜਿੱਤੇ ਆਈ ਸੀ ਵੀ ਸਟੇਟ ਦਾ ਵਧੀਆ ਮਾਹੌਲ ਹੋਊਗਾ। ਇਹ ਮੇਰੇ ਹਿਸਾਬ ਮੁਤਾਬਕ ਹੁਣ ਕੇਜਰੀਵਾਲ ਦੇ ਇਸ਼ਾਰਿਆਂ ਤੇ ਨਹੀਂ ਚੱਲਦਾ, ਇਹ ਪ੍ਰਧਾਨ ਮੰਤਰੀ ਆ ਸ਼ਾਹ ਦੇ ਇਸ਼ਾਰਿਆਂ ਤੇ ਚੱਲਦਾ। ਕਿਉਂ ਚੱਲਦਾ? ਕਿਹੜੇ ਤਰੀਕੇ ਨਾਲ ਗੱਲ ਨੂੰ ਮੈਂ ਜੋੜਦਾ, ਇੱਕ ਜੱਟਾਂ ਚੋਂ ਫੜ ਲਿਆ, ਸਾਰੇ ਜੱਟ ਇਕੱਠੇ ਹੋ ਗਏ, ਇੱਕ ਰੇਟਾ ਫੜ ਲਿਆ, ਸਾਰੇ ਮਜ਼ਦੂਰ ਇਕੱਠੇ ਹੋ ਜਾਣਗੇ। ਇਹ ਸਾਡੇ ਕਿਸਾਨਾਂ ਤੇ ਮਜ਼ਦੂਰਾਂ 'ਚ ਇਹ ਸਰਕਾਰਾਂ ਪਾੜ ਪਾਉਣੀਆਂ ਚਾਹੁੰਦੀਆਂ, ਪਰ ਜਿਹੜੇ ਪੰਜਾਬ ਦੇ ਲੋਕ ਨੇ, ਕਿਸਾਨ, ਮਜ਼ਦੂਰ, ਸਾਡਾ ਇੱਕ ਨਹੁੰ ਦਾ ਰਿਸ਼ਤਾ, ਅਸੀਂ ਇਕੱਠੇ ਹੋ ਕੇ ਲੜਾਂਗੇ, ਇਕੱਠੇ ਹੋ ਕੇ। ਮੈਂ ਤਾਂ ਕਹਿੰਦਾ ਦੋਨਾਂ ਨੂੰ ਰਿਹਾ ਕਰੋ, ਡਾਕਟਰ ਨੂੰ ਵੀ ਕਰੋ ਤੇ ਇਹ ਭਾਨੇ ਤਾਂ ਕਰਨਾ ਹੀ ਕਰਨਾ ਹੀ ਕਰਨਾ, ਜ਼ਰੂਰੀ ਕਰੋ। ਜਿੰਨਾ ਚਿਰ ਕਰਨਗੇ ਨਹੀਂ, ਸਾਡਾ ਸੰਘਰਸ਼ ਜਾਰੀ ਰਹੂਗਾ। ਮੈਂ ਇੰਨੀ ਗੱਲ।